Maharaja Ranjit Singh ਕੋਲ ਦੁਨੀਆ ਦੀ ਸਾਰਿਆਂ ਤੋਂ ਬੈਸਟ ਤੋਪ ਸੀਗੀ। ਇਤਿਹਾਸ ਦੀ ਕਿਤਾਬਾਂ ਦੇ ਅਕੋਰਡਿੰਗ ਆਖਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਕੋਲ 288 ਵੱਡੀ ਤੋਪ ਸੀਗੀਆਂ ਤੇ 280 ਛੋਟੀ ਤੋਪ ਸੀਗੀਆਂ। ਤੇ ਇਸ ਗੱਲ ਤੋਂ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਕਿੰਨੀ ਸਟਰੋਂਗ ਹੋਵੇਗੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਆਪਣਾ ਮੇਨ ਟੌਪਿਕ ਰਹਿਣ ਵਾਲਾ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਰਮੀ ਬਾਰੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਕਿੰਨੇ ਹਿੱਸਿਆਂ ਵਿੱਚ ਵੰਡੀ ਹੋਈ ਸੀਗੀ, ਕਿਹੜੇ-ਕਿਹੜੇ ਹਿੱਸੇ ਦਾ ਕੀ ਕੀ ਕੰਮ ਸੀ, ਅੱਜ ਪੂਰੀ ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਜਿਹੜੇ ਵੀ ਬੱਚੇ ਪੰਜਾਬ ਪੁਲਿਸ PSSSB clerk ਜਾਂ ਹੋਰ ਕਿਸੇ ਪੰਜਾਬ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਤੇ ਜੇ ਮੇਰੀ ਵੀਡੀਓ ਚੰਗੀ ਲੱਗੇ, ਜੇ ਤੱਥ ਚੰਗੇ ਲੱਗਣ, ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੇ। ਤੇ ਅੱਜ ਆਪਾਂ ਗੱਲ ਕਰਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਰਮੀ ਬਾਰੇ, ਜਿਨ੍ਹਾਂ ਦਾ ਨਾਂ ਸੁਣ ਕੇ ਹੀ ਪੰਜਾਬੀਆਂ ਦਾ ਜਿਹੜਾ ਖੂਨ ਹੈ ਉਹ ਖੌਲ ਜਾਂਦਾ ਹੈ। ਜੇ ਆਪਾਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਰਮੀ ਬਾਰੇ, ਤੇ ਆਖਿਆ ਜਾਂਦਾ ਹੈ ਕਿ ਉਹਨਾਂ ਦੇ ਕੋਲ ਦੋ ਤਰ੍ਹਾਂ ਦੀ ਫੌਜ ਸੀ। ਇੱਕ ਫੌਜ ਦਾ ਨਾਂ ਸੀਗਾ ਫੌਜ ਏ ਆਇਨ ਤੇ ਇੱਕ ਫੌਜ ਦਾ ਨਾਂ ਸੀਗਾ ਫੌਜ ਏ ਬੇਕਵਾਇਦ। ਫੌਜ ਏ ਬੇਕਵਾਇਦ ਬਾਰੇ ਮੈਂ ਨੈਕਸਟ ਵੀਡੀਓ 'ਚ ਗੱਲ ਕਰਾਂਗਾ, ਠੀਕ ਹੈ? ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਫਿਰ ਮੈਂ ਸੈਕਿੰਡ ਵੀਡੀਓ ਬਣਾਉਂਗਾ ਫੌਜ ਏ ਬੇਕਵਾਇਦ ਬਾਰੇ। ਲੇਕਿਨ ਦੋਨਾਂ ਦੇ ਵਿੱਚ ਮੈਂ ਤੁਹਾਨੂੰ ਅੰਤਰ ਦੱਸ ਦੇਣਾ, ਡਿਫਰੈਂਸ ਦੱਸ ਦੇਣਾ। ਜਿਹੜੀ ਫੌਜ ਏ ਆਇਨ ਸੀਗੀ, ਇਹ ਮਹਾਰਾਜਾ ਰਣਜੀਤ ਸਿੰਘ ਦੀ ਪਰਮਾਨੈਂਟ ਆਰਮੀ ਸੀਗੀ। ਕਿਹੜੀ ਆਰਮੀ ਸੀਗੀ? ਪਰਮਾਨੈਂਟ। ਤੇ ਜਿਹੜੀ ਫੌਜ ਏ ਬੇਕਵਾਇਦ ਸੀ, ਇਹ ਟੈਂਪਰੇਰੀ ਆਰਮੀ ਸੀ। ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਕਿੰਨੇ ਤਰ੍ਹਾਂ ਦੀ ਸੈਨਾ ਸੀਗੀ, ਕਿੰਨੇ ਤਰ੍ਹਾਂ ਦੀ ਫੌਜ ਸੀਗੀ? ਦੋ ਤਰ੍ਹਾਂ ਦੀ, ਇੱਕ ਪਰਮਾਨੈਂਟ ਤੇ ਇੱਕ ਟੈਂਪਰੇਰੀ। ਜਿਹੜੀ ਪਰਮਾਨੈਂਟ ਆਰਮੀ ਦਾ ਨਾਂ ਸੀਗਾ ਉਹ ਸੀਗਾ ਫੌਜ ਏ ਆਇਨ। ਤੇ ਆਓ ਪਿਆਰੇ ਬੱਚੋ, ਆਪਾਂ ਵਿਸਤਾਰ ਦੇ ਨਾਲ ਇਹਦੇ ਤੇ ਗੱਲ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੀ ਪਰਮਾਨੈਂਟ ਆਰਮੀ, ਜਿਹਦਾ ਨਾਂ ਹੈ ਫੌਜ ਏ ਆਇਨ। ਫੌਜ ਏ ਆਇਨ। ਇਹ ਪੰਜਾਬ ਦੇ ਇਤਿਹਾਸ ਦੇ ਤੁਹਾਨੂੰ ਤੱਥ ਦੱਸ ਰਿਹਾ, ਨਾਲੇ ਜਿਹੜੇ ਪੇਪਰ ਨੇ ਉਹਦੇ ਵਿੱਚ ਬੜਾ ਇੰਪੋਰਟੈਂਟ ਰੋਲ ਅਦਾ ਕਰਨਗੇ। ਤੇ ਵੈਸੇ ਵੀ ਆਪਾਂ ਸਾਰੇ ਪੰਜਾਬੀ ਹਾਂ, ਪੰਜਾਬ ਦਾ ਇਤਿਹਾਸ ਤਾਂ ਆਪਾਂ ਨੂੰ ਪਤਾ ਹੀ ਹੋਣਾ ਚਾਹੀਦਾ ਹੈ। ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਪਰਮਾਨੈਂਟ ਆਰਮੀ ਸੀ ਫੌਜ ਏ ਆਇਨ, ਇਹ ਚਾਰ ਹਿੱਸਿਆਂ ਦੇ ਵਿੱਚ ਵੰਡੀ ਹੋਈ ਸੀਗੀ। ਕਿੰਨੇ ਹਿੱਸਿਆਂ ਦੇ ਵਿੱਚ ਵੰਡੀ ਹੋਈ ਸੀਗੀ? ਚਾਰ। ਇਹਦਾ ਸਾਰਿਆਂ ਤੋਂ ਜਿਹੜਾ ਪਹਿਲਾ ਹਿੱਸਾ ਸੀਗਾ ਉਹ ਸੀਗਾ ਪੈਦਲ ਸੈਨਾ।
ਪੈਦਲ ਸੈਨਾ ਜਿਹਨੂੰ ਅੱਜ ਦੇ ਟਾਈਮ ਦੇ ਵਿੱਚ ਫੌਜ ਦੇ ਵਿੱਚ ਇਨਫੈਂਟਰੀ ਆਖਿਆ ਜਾਂਦਾ ਹੈ। ਜਿਹੜਾ ਦੂਜਾ ਹਿੱਸਾ ਸੀਗਾ ਉਹ ਸੀਗਾ ਘੋੜਸਵਾਰ, ਘੋੜਸਵਾਰ ਜਿਹਨੂੰ ਅੱਜ ਦੇ ਟਾਈਮ ਕੈਵਲਰੀ ਆਖ ਦਿੰਦੇ ਆ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ। ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦਾ ਤੀਜਾ ਜਿਹੜਾ ਹਿੱਸਾ ਸੀਗਾ ਉਹ ਸੀਗਾ ਤੋਪਖਾਨਾ, ਤੋਪਖਾਨਾ ਜਿਹਨੂੰ ਅੱਜ ਦੇ ਟਾਈਮ ਆਰਟੀਲਰੀ ਵੀ ਕਹਿੰਦੇ ਆ, ਆਰਟੀਲਰੀ। ਤੇ ਚੌਥਾ ਹਿੱਸਾ ਸੀਗਾ ਖਾਸ ਸੈਨਾ, ਖਾਸ ਸੈਨਾ, ਇਹਨੂੰ ਸਪੈਸ਼ਲ ਬ੍ਰਿਗੇਡ ਆਖਦੇ ਸੀਗੇ, ਸਪੈਸ਼ਲ ਬ੍ਰਿਗੇਡ। ਠੀਕ ਹੈ ਪਿਆਰੇ ਬੱਚੋ, ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਸਟਾਰਟਿੰਗ 'ਚ ਕਿੰਨੇ ਹਿੱਸਿਆਂ 'ਚ ਸੀਗੀ? ਦੋ ਹਿੱਸਿਆਂ 'ਚ, ਇੱਕ ਪਰਮਾਨੈਂਟ, ਇੱਕ ਟੈਂਪਰੇਰੀ। ਪਰਮਾਨੈਂਟ ਦਾ ਨਾਂ ਕੀ ਸੀਗਾ? ਫੌਜੇ ਆਇਨ। ਤੇ ਫੌਜੇ ਆਇਨ ਕਿੰਨੇ ਹਿੱਸਿਆਂ 'ਚ ਵੰਡੀ ਹੋਈ ਸੀਗੀ? ਚਾਰ। ਪੈਦਲ ਸੈਨਾ ਇਨਫੈਂਟਰੀ, ਦੂਜੀ ਘੋੜਸਵਾਰ ਕੈਵਲਰੀ, ਤੀਜੀ ਤੋਪਖਾਨਾ ਆਰਟੀਲਰੀ ਤੇ ਚੌਥੀ ਖਾਸ ਸੈਨਾ ਯਾਨੀ ਕਿ ਸਪੈਸ਼ਲ ਬ੍ਰਿਗੇਡ। ਮੇਰੇ ਪਿਆਰੇ ਬੱਚੋ, ਆਪਾਂ ਸਾਰਿਆਂ ਤੋਂ ਪਹਿਲਾਂ ਗੱਲ ਕਰਾਂਗੇ ਪੈਦਲ ਸੈਨਾ ਦੀ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੈਦਲ ਸੈਨਾ ਦੀ। ਠੀਕ ਹੈ ਜੀ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਜਾਂਦਾ, ਆਖਿਆ ਜਾਂਦਾ ਹੈ ਕਿ 1803 ਦੇ ਵਿੱਚ ਪੈਦਲ ਸੈਨਾ ਦਾ ਗਠਨ ਕੀਤਾ। 1803 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਕਿਹੜੀ ਸੈਨਾ ਦਾ ਗਠਨ ਕੀਤਾ? ਪੈਦਲ ਸੈਨਾ ਦਾ ਗਠਨ ਕੀਤਾ। ਹੌਲੀ ਹੌਲੀ, ਧੀਰੇ ਧੀਰੇ, ਹੌਲੀ ਹੌਲੀ ਇਹ ਸੈਨਾ ਦੀ ਜਿਹੜੀ ਇੰਪੋਰਟੈਂਸ ਹੈ ਉਹ ਕੀ ਹੁੰਦੀ ਗਈ? ਵੱਧਦੀ ਗਈ। ਤੇ ਕਹਿੰਦੇ ਆ ਵੀ 1822 ਦੇ ਵਿੱਚ, ਯਾਦ ਰੱਖਿਆ ਜੇ, ਖਾਸ ਕਰਕੇ ਜਿਹੜੇ ਜਵਾਕ PCS, PSSSB clerk, Punjab police ਦੀ ਤਿਆਰੀ ਕਰ ਰਹੇ ਹੈ, ਖਾਸ ਕਰਕੇ ਉਹਨਾਂ ਦੇ ਲਈ ਬੜਾ ਇੰਪੋਰਟੈਂਟ ਰੋਲ ਰਹਿਣ ਵਾਲਾ ਹੈ। ਕਿਹਾ ਜਾਂਦਾ ਕਿ 1822 ਦੇ ਵਿੱਚ ਜਨਰਲ ਵੈਤੁੰਗ ਨੇ ਪੈਦਲ ਸੈਨਾ ਦੇ ਵਿੱਚ ਕਈ ਸੁਧਾਰ ਕੀਤੇ। ਆਪਾਂ ਸਾਰਿਆਂ ਨੂੰ ਪਤਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਆਰਮੀ ਦੇ ਵਿੱਚ ਯੂਰਪ ਤੋਂ ਆ ਕੇ ਬੰਦੇ ਕੰਮ ਕਰਦੇ ਸੀਗੇ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ ਵਿਦੇਸ਼ੀ ਆ ਕੇ ਕੰਮ ਕਰਦੇ ਸੀਗੇ, ਜਿਹਦਾ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ 1822 ਦੇ ਵਿੱਚ ਜਨਰਲ ਵੈਤੁੰਗ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੈਦਲ ਸੈਨਾ ਹੈ ਉਹਦੇ ਵਿੱਚ ਸ਼ਾਮਲ ਹੁੰਦਾ ਹੈ ਤੇ ਇਹ ਕਈ ਤਰ੍ਹਾਂ ਦੇ ਸੁਧਾਰ ਕਰਦਾ ਹੈ। ਠੀਕ ਹੈ, ਇਹ ਸਾਡੇ ਪੰਜਾਬੀਆਂ ਲਈ ਮਾਣ ਵਾਲੀ ਗੱਲ ਹੈ ਕਿ ਯੂਰਪ ਤੋਂ ਆ ਕੇ ਬੰਦੇ ਪੰਜਾਬ ਦੇ ਵਿੱਚ ਕੰਮ ਕਰਦੇ ਸੀਗੇ ਵੀ। ਠੀਕ ਹੈ ਵੀ, ਯਾਦ ਰੱਖਿਆ ਜੇ, ਜਨਰਲ ਵੈਤੁੰਗ ਨੇ ਕਈ ਤਰ੍ਹਾਂ ਦੇ ਸੁਧਾਰ ਕੀਤੇ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੈਦਲ ਸੈਨਾ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਹੋਈ। ਮੇਨ ਮੇਨ ਤੱਥਾਂ ਤੇ ਗੱਲ ਕਰੂੰਗਾ, ਠੀਕ ਹੈ, ਹੋਰ ਜ਼ਿਆਦਾ ਮਜ਼ਬੂਤ ਹੋ ਗਈ। ਤੇ ਇਤਿਹਾਸ ਦੀ ਕਿਤਾਬਾਂ ਦੇ ਅਨੁਸਾਰ 1838 ਤੇ 39 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਕੋਲ ਟੋਟਲ 26,617, ਪੈਦਲ ਫੌਜੀ ਸੀਗੇ। ਪੈਦਲ ਫੌਜੀ ਯਾਨੀ ਕਿ ਇਨਫੈਂਟਰੀ, ਜਿਹਨੂੰ ਅੱਜ ਦੇ ਟਾਈਮ ਆਪਾਂ ਜੀਡੀ ਵੀ ਆਖ ਦਿੰਦੇ ਆ, ਜਨਰਲ ਡਿਊਟੀ। ਟੋਟਲ ਕਿੰਨੇ ਸੀਗੇ? 26,617। ਇਹ ਕਦੋਂ ਦਾ ਡਾਟਾ ਹੈ? 1838 ਤੋਂ ਲੈ ਕੇ 1839 ਤੱਕ। ਵੈਸੇ ਵੱਖ-ਵੱਖ ਕਿਤਾਬਾਂ ਦੇ ਵਿੱਚ ਵੱਖ-ਵੱਖ ਡਾਟਾ ਮਿਲਦਾ ਹੈ। ਇਹ ਬਿਲਕੁਲ ਜਸਟੀਫਾਈ, ਬਿਲਕੁਲ ਮੈਂ ਕਲੀਅਰ ਕਰਕੇ ਲਿਆਇਆ ਅੱਡ-ਅੱਡ ਕਿਤਾਬਾਂ ਪੜ੍ਹ ਕੇ। ਤੇ ਕਈ ਵਾਰ ਜਿਹੜਾ ਅੱਡ-ਅੱਡ ਡਾਟਾ ਮਿਲਦਾ ਨਾ, ਉਹ ਦੋਵੇਂ ਫੌਜ ਦਾ ਮਿਲਾ ਕੇ ਮਿਲਦਾ, ਕਿਉਂਕਿ ਕਈ ਬੱਚੇ ਕਹਿ ਦੇਣਗੇ ਮੈਨੂੰ, ਸਰ ਅਸੀਂ ਤਾਂ ਇਹ ਡਾਟਾ ਪੜ੍ਹਿਆ ਵੀ 1 ਲੱਖ ਤੋਂ ਵੱਧ ਸੈਨਾ ਸੀਗੀ। ਤੇ ਬੇਟਾ ਮੈਂ ਦੱਸਣਾ ਚਾਹੂੰਗਾ, ਇਹ ਮੈਂ ਸਿਰਫ ਪਰਮਾਨੈਂਟ ਆਰਮੀ ਦੀ ਗੱਲ ਕਰ ਰਿਹਾ, ਟੈਂਪਰੇਰੀ ਆਰਮੀ ਦੀ ਗੱਲ ਮੈਂ ਕੱਲ ਕਰੂੰਗਾ। ਪਰਮਾਨੈਂਟ ਆਰਮੀ ਦੇ ਵਿੱਚ ਕਿੰਨੇ ਪੈਦਲ ਸੈਨਿਕ ਸੀਗੇ? 26,617। ਠੀਕ ਹੈ ਜੀ। ਜਿਹੜੀ ਪਰਮਾਨੈਂਟ ਆਰਮੀ ਦੀ ਪੈਦਲ ਸੈਨਾ ਸੀਗੀ ਮੇਰੇ ਪਿਆਰੇ ਬੱਚੋ, ਉਹ ਬਟਾਲੀਅਨ ਵਿੱਚ ਵੰਡੀ ਜਾਂਦੀ ਸੀਗੀ। ਬਟਾਲੀਅਨ ਕਿਹਦੇ ਵਿੱਚ ਵੰਡੀ ਹੋਈ ਸੀਗੀ? ਬਟਾਲੀਅਨ ਵਿੱਚ ਵੰਡੀ ਹੋਈ ਸੀਗੀ। ਆਪਾਂ ਸਾਰਿਆਂ ਨੇ ਸੁਣਿਆ ਹੀ ਹੋਊਗਾ। ਇੱਕ ਬਟਾਲੀਅਨ ਦੇ ਵਿੱਚ ਕਿੰਨੇ ਜਵਾਨ ਹੁੰਦੇ ਸੀਗੇ? ਇੱਕ ਬਟਾਲੀਅਨ ਦੇ ਵਿੱਚ 800 ਜਵਾਨ ਹੁੰਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ। ਕਿੰਨੇ ਜਵਾਨ ਹੁੰਦੇ ਸੀਗੇ? 800 ਜਵਾਨ। ਤੇ ਜਿਹੜੀ ਇਹ ਬਟਾਲੀਅਨ ਹੁੰਦੀ ਸੀ, ਇਹ ਬਟਾਲੀਅਨ ਦੇ ਹੈੱਡ ਨੂੰ ਕੀ ਆਖਿਆ ਜਾਂਦਾ ਸੀਗਾ? ਇਹ ਬਟਾਲੀਅਨ ਦੇ ਹੈੱਡ ਨੂੰ ਕਮਾਂਡੈਂਟ ਆਖਿਆ ਜਾਂਦਾ ਸੀਗਾ। ਅੱਜ ਵੀ ਜੇ ਤੁਸੀਂ ਫੌਜ ਦੀ ਨੌਲੇਜ ਰੱਖਦੇ ਹੋ, ਅੱਜ ਵੀ ਜਿਹੜਾ ਬਟਾਲੀਅਨ ਦਾ ਹੈੱਡ ਹੁੰਦਾ ਉਹਨੂੰ ਕਮਾਂਡੈਂਟ ਹੀ ਕਹਿੰਦੇ ਆ, ਸੀਓ ਹੀ ਕਹਿੰਦੇ ਆ, ਕਮਾਂਡਿੰਗ ਆਫੀਸਰ। ਕਦੇ ਤੁਸੀਂ ਫੌਜ ਦੀ ਗੱਡੀਆਂ ਵੇਖਿਆ ਜੇ, ਉਹਦੇ ਅੱਗੇ ਲਿਖਿਆ ਹੁੰਦਾ ਸੀਓ ਜਾਂ ਕਮਾਂਡੈਂਟ। ਤੇ ਤੁਸੀਂ ਗੱਲ ਸੋਚ ਕੇ ਦੇਖੋ ਕਿ ਮਹਾਰਾਜਾ ਰਣਜੀਤ ਸਿੰਘ ਅੱਜ ਤੋਂ 250-300 ਸਾਲ ਪਹਿਲਾਂ ਆਪਦੀ ਫੌਜ ਦੇ ਵਿੱਚ ਬਟਾਲੀਅਨ ਸਿਸਟਮ ਰੱਖਦੇ ਸੀਗੇ। ਇੱਕ ਬਟਾਲੀਅਨ ਦੇ ਵਿੱਚ ਕਿੰਨੇ ਜਵਾਨ ਹੁੰਦੇ ਸੀਗੇ? 800 ਜਵਾਨ। ਤੇ ਹੈੱਡ ਕੌਣ ਹੁੰਦਾ ਸੀਗਾ? ਹੈੱਡ ਨੂੰ ਕੀ ਆਖਿਆ ਜਾਂਦਾ ਸੀਗਾ? ਕਮਾਂਡੈਂਟ ਆਖਿਆ ਜਾਂਦਾ ਸੀਗਾ। ਠੀਕ ਹੈ ਵੀ ਮੇਰੇ ਪਿਆਰੇ ਬੱਚੋ, ਠੀਕ ਹੈ। ਇੱਕ ਬਟਾਲੀਅਨ ਦੇ ਵਿੱਚ ਕਿੰਨੀ ਕੰਪਨੀ ਹੁੰਦੀ ਸੀ? ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬਟਾਲੀਅਨ ਤੋਂ ਅੱਗੇ ਕੀ ਹੁੰਦੀ ਹੈ? ਕੰਪਨੀ। ਇੱਕ ਬਟਾਲੀਅਨ ਦੇ ਵਿੱਚ 8 ਕੰਪਨੀ ਹੁੰਦੀ ਸੀ। ਕਿੰਨੀ ਕੰਪਨੀ ਹੁੰਦੀ ਸੀ? 8। ਯਾਨੀ ਕਿ ਸਿੱਧੀ ਜੀ ਗੱਲ ਹੈ, ਇੱਕ ਕੰਪਨੀ ਦੇ ਵਿੱਚ 100 ਜਵਾਨ ਸੀਗਾ। ਇੱਕ ਕੰਪਨੀ ਦੇ ਵਿੱਚ 100 ਜਵਾਨ ਸੀਗਾ। 8 ਕੰਪਨੀ ਦੀ ਇੱਕ ਕੀ ਬਣਦੀ ਸੀਗੀ? ਬਟਾਲੀਅਨ। ਬਟਾਲੀਅਨ 'ਚ ਕਿੰਨੇ ਜਵਾਨ ਸੀਗੇ? 800। ਤੇ ਹੈੱਡ ਨੂੰ ਕੀ ਆਖਿਆ ਜਾਂਦਾ ਸੀਗਾ? ਕਮਾਂਡੈਂਟ। ਨੋਟ ਕਰ ਲਿਆ ਸਾਰਿਆਂ ਨੇ? ਜੇ ਤੁਹਾਨੂੰ ਡਾਟਾ ਚੰਗਾ ਲੱਗ ਰਿਹਾ, ਵੀਡੀਓ ਚੰਗੀ ਲੱਗ ਰਹੀ ਹੈ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਜੀ। ਪੰਜਾਬ ਦੇ ਇਸ ਸ਼ੇਰ ਲਈ, ਮਹਾਰਾਜਾ ਰਣਜੀਤ ਸਿੰਘ ਲਈ, ਜਿਹਨੇ ਪੰਜਾਬ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ। ਠੀਕ ਹੈ ਵੀ, ਰੱਖ ਲੋਗੇ ਯਾਦ? ਤੇ ਯਾਦ ਰੱਖਿਆ ਜੇ, ਕੰਪਨੀ ਤੋਂ ਜਿਹੜਾ ਛੋਟਾ ਯੂਨਿਟ ਹੁੰਦਾ ਸੀਗਾ, ਕੰਪਨੀ ਤੋਂ ਛੋਟਾ ਕੀ ਹੁੰਦਾ ਸੀਗਾ? ਸੈਕਸ਼ਨ। ਕੰਪਨੀ ਤੋਂ ਛੋਟਾ ਸੈਕਸ਼ਨ ਹੁੰਦਾ ਸੀ। ਤੇ ਸੈਕਸ਼ਨ ਦਾ ਹੈੱਡ ਨੂੰ ਕੀ ਆਖਿਆ ਜਾਂਦਾ ਸੀਗਾ? ਸੈਕਸ਼ਨ ਦੇ ਹੈੱਡ ਨੂੰ ਹਵਲਦਾਰ ਆਖਿਆ ਜਾਂਦਾ ਸੀਗਾ, ਹਵਲਦਾਰ। ਮੇਰੇ ਪਿਆਰੇ ਬੱਚੋ, ਅੱਜ ਵੀ ਫੌਜ ਦੇ ਵਿੱਚ ਇਹੀ ਸਿਸਟਮ ਚੱਲਦਾ ਹੈ। ਅੱਜ ਵੀ ਜਿਹੜੀ ਇੰਡੀਅਨ ਆਰਮੀ ਹੈ ਉਹਦੇ 'ਚ ਇਹੀ ਸਿਸਟਮ ਹੈ। ਸੈਕਸ਼ਨ ਦਾ ਹੈੱਡ ਹਵਲਦਾਰ ਹੁੰਦਾ ਹੈ, ਕੰਪਨੀ ਦਾ ਹੈੱਡ ਸੂਬੇਦਾਰ ਹੁੰਦਾ ਹੈ ਤੇ ਬਟਾਲੀਅਨ ਦਾ ਹੈੱਡ ਕਮਾਂਡੈਂਟ ਹੁੰਦਾ ਹੈ। ਠੀਕ ਹੈ ਜੀ। ਇਹ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਕਿਹੜੀ ਸੈਨਾ? ਪੈਦਲ ਸੈਨਾ। ਪੈਦਲ ਸੈਨਾ ਤੋਂ ਬਾਅਦ ਮੈਂ ਦੂਜੇ ਨੰਬਰ ਤੇ ਗੱਲ ਕਰੂੰਗਾ ਘੋੜਸਵਾਰ ਦੀ।
ਘੋੜਸਵਾਰ, ਜਿਹਨੂੰ ਆਪਾਂ ਕੀ ਆਖਾਂਗੇ? ਕੈਵਲਰੀ। ਘੋੜਸਵਾਰ ਯਾਨੀ ਕਿ ਕੈਵਲਰੀ। ਠੀਕ ਹੈ ਮੇਰੇ ਪਿਆਰੇ ਬੱਚੋ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਸਮਝ ਆ ਰਿਹਾ ਹੋਊਗਾ। ਠੀਕ ਹੈ, ਜਿਹੜੀ ਕੈਵਲਰੀ ਸੀ ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਦੂਜਾ ਹਿੱਸਾ ਸੀ, ਸੈਕਿੰਡ। ਕਿਹੜਾ ਹਿੱਸਾ ਸੀ? ਸੈਕਿੰਡ। ਕਿਉਂਕਿ ਪਹਿਲਾ ਹਿੱਸਾ ਕਿਹੜਾ ਸੀਗਾ? ਪਹਿਲਾ ਹਿੱਸਾ ਸੀਗਾ ਆਪਣੇ ਪੈਦਲ ਸੈਨਾ। ਦੂਜਾ ਹਿੱਸਾ ਕਿਹੜਾ ਸੀਗਾ? ਦੂਜਾ ਹਿੱਸਾ ਸੀਗਾ ਘੋੜਸਵਾਰ। ਠੀਕ ਹੈ ਵੀ, ਰੱਖ ਲੋਗੇ ਯਾਦ। ਕਹਿੰਦੇ ਨੇ ਇਹਦੇ ਵਿੱਚ ਇੱਕ ਯੂਰਪ ਦਾ ਅਫਸਰ ਸੀਗਾ ਜਿਹਦਾ ਨਾਂ ਸੀਗਾ ਜਨਰਲ ਅਲਾਰਡ। ਮੈਂ ਪਹਿਲਾਂ ਹੀ ਦੱਸ ਚੁੱਕਾ, ਬਹੁਤ ਸਾਰੇ ਯੂਰੋਪੀਅਨ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਕੀ ਕਰਦੇ ਸੀਗੇ ਕੰਮ। ਜਨਰਲ ਅਲਾਰਡ ਨੇ ਘੋੜਸਵਾਰ ਜਿਹੜੀ ਸੈਨਾ ਸੀ ਉਹਦੇ 'ਚ ਬੜੇ ਸਾਰੇ ਬਦਲਾਅ ਕੀਤੇ, ਤਬਦੀਲੀਆਂ ਕੀਤੀ, ਘੋੜਸਵਾਰ ਨੂੰ ਯੂਰੋਪੀਅਨ ਸਟਾਈਲ ਨਾਲ ਬਣਾਇਆ ਤੇ ਬੜਾ ਹੀ ਸਟਰੋਂਗ ਕੀਤਾ। ਇਹ ਕਿਹਾ ਜਾਂਦਾ ਹੈ ਕਿ ਜਨਰਲ ਅਲਾਰਡ ਨੇ ਮਹਾਰਾਜਾ ਰਣਜੀਤ ਸਿੰਘ ਦੀ ਕੈਵਲਰੀ ਦੇ ਵਿੱਚ ਬੜੇ ਕੀ ਕੀਤੇ, ਸੁਧਾਰ ਕੀਤੇ ਤੇ ਉਹਨੂੰ ਯੂਰੋਪੀਅਨ ਢੰਗ ਨਾਲ ਪੇਸ਼ ਕੀਤਾ। ਤੇ ਕੈਵਲਰੀ ਦੇ ਵਿੱਚ ਰੈਜੀਮੈਂਟ ਹੁੰਦੀ ਸੀਗੀ। ਰੈਜੀਮੈਂਟ ਬੇਟਾ ਇਹ ਉਹੀ ਨਾਂ ਨੇ ਜਿਹੜੇ ਤੁਸੀਂ ਅੱਜ ਸਾਰੇ ਸੁਣ ਰਹੇ ਹੋ। ਕੈਵਲਰੀ ਦੇ ਵਿੱਚ ਕੀ ਹੁੰਦੀ ਸੀਗੀ? ਰੈਜੀਮੈਂਟ। ਤੇ ਪੈਦਲ ਸੈਨਾ ਦੇ ਵਿੱਚ ਕੀ ਹੁੰਦੀ ਸੀਗੀ? ਬਟਾਲੀਅਨ। ਪੈਦਲ ਸੈਨਾ ਦੇ ਵਿੱਚ ਬਟਾਲੀਅਨ। ਆਖਿਆ ਜਾਂਦਾ ਹੈ ਕਿ 1838 ਅਤੇ 39 ਦੇ ਵਿਚਕਾਰ ਮਹਾਰਾਜਾ ਰਣਜੀਤ ਸਿੰਘ ਦੀ ਘੋੜਸਵਾਰੀ ਦੇ ਵਿੱਚ ਟੋਟਲ 4090 ਫੌਜੀ ਸੀਗੇ। ਕਿੰਨੇ ਫੌਜੀ ਸੀਗੇ? 4090। ਠੀਕ ਹੈ ਜੀ। ਤੀਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦੀ। ਤੋਪਖਾਨਾ ਯਾਨੀ ਕਿ ਆਰਟੀਲਰੀ, ਤੋਪਖਾਨਾ ਯਾਨੀ ਕਿ ਆਰਟੀਲਰੀ। ਮਹਾਰਾਜਾ ਰਣਜੀਤ ਸਿੰਘ ਨੇ 1807 ਦੇ ਵਿੱਚ, ਯਾਦ ਰੱਖਿਆ ਜੇ, ਲਾਹੌਰ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ, ਲਾਹੌਰ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੋਪ ਦਾ ਕਾਰਖਾਨਾ ਲਾਇਆ ਸੀਗਾ। ਤੋਪ ਦਾ ਕੀ ਲਾਇਆ ਸੀਗਾ? ਕਾਰਖਾਨਾ। ਸੋਚ ਕੇ ਵੇਖੋ, ਸੋਚ ਕੇ ਦੇਖੋ ਯਾਰ, 200 ਸਾਲ ਪਹਿਲੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ ਪੰਜਾਬ ਦੇ ਵਿੱਚ ਫੈਕਟਰੀ ਲਾ ਰਹੇ ਨੇ। ਕਿਹਦੀ ਫੈਕਟਰੀ ਲਾ ਰਹੇ ਨੇ? ਤੋਪ ਦੀ। ਕਦੋਂ ਲਾਈ ਸੀ? 1807 ਦੇ ਵਿੱਚ। ਕਿੱਥੇ ਕਿੱਥੇ ਲਾਈ ਸੀ? ਇੱਕ ਐਗਜ਼ਾਮ ਦੇ ਵਿੱਚ ਕੁਐਸਚਨ ਵੀ ਪੁੱਛਿਆ ਜਾ ਸਕਦਾ ਕਿੱਥੇ ਕਿੱਥੇ ਲਾਈ ਸੀ, ਤੇ ਯਾਦ ਰੱਖਿਆ ਜੇ ਲਾਹੌਰ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਲਾਈ ਸੀ। ਕਦੋਂ? 1807 ਦੇ ਵਿੱਚ। ਕਦੋਂ ਲਾਈ ਸੀ? 1807 ਦੇ ਵਿੱਚ। ਠੀਕ ਹੈ ਜੀ। 1812 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਤੋਪਖਾਨੇ ਦੇ ਵਿੱਚ ਕਈ ਸੁਧਾਰ ਕੀਤੇ, ਬਹੁਤ ਤਰ੍ਹਾਂ ਦੇ ਸੁਧਾਰ ਕੀਤੇ ਤੇ ਆਪਣੇ ਤੋਪਖਾਨੇ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਤਾ। ਤੇ ਮਹਾਰਾਜਾ ਰਣਜੀਤ ਸਿੰਘ ਦਾ ਤੋਪਖਾਨਾ ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀਗਾ? ਤਿੰਨ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ। ਸਾਰਿਆਂ ਤੋਂ ਪਹਿਲੇ ਭਾਗ ਦੀ ਜੇ ਗੱਲ ਕਰੀਏ, ਸਾਰਿਆਂ ਤੋਂ ਪਹਿਲਾਂ ਜਿਹੜਾ ਭਾਗ ਸੀਗਾ ਉਹਨੂੰ ਆਖਿਆ ਜਾਂਦਾ ਸੀਗਾ ਤੋਪਖਾਨਾ, ਨੋਟ ਕਰ ਲਿਆ ਜੇ, ਪਹਿਲੇ ਭਾਗ ਨੂੰ ਕਿਹਾ ਜਾਂਦਾ ਸੀਗਾ ਤੋਪਖਾਨਾ ਏ ਅਸਦੀ, ਤੋਪਖਾਨਾ ਏ ਅਸਦੀ। ਦੂਜੇ ਭਾਗ ਨੂੰ ਕਿਹਾ ਜਾਂਦਾ ਸੀਗਾ ਤੋਪਖਾਨਾ ਏ ਸ਼ੁਤਰੀ, ਦੂਜੇ ਭਾਗ ਨੂੰ ਤੋਪਖਾਨਾ ਏ ਸ਼ੁਤਰੀ। ਤੀਜੇ ਭਾਗ ਨੂੰ ਕਿਹਾ ਜਾਂਦਾ ਸੀਗਾ ਤੋਪਖਾਨਾ ਏ, ਠੀਕ ਹੈ, ਨੋਟ ਕਰੋ, ਤੋਪਖਾਨਾ ਏ ਗਾਵੀ। ਕਿੰਨੇ ਭਾਗ ਸੀਗੇ? ਤਿੰਨ। ਮੈਂ ਮੇਰੇ ਵੱਲੋਂ ਬੜੀ ਕੋਸ਼ਿਸ਼ ਕੀਤੀ ਹੈ ਕਿ ਇੱਕ ਇੱਕ ਡਾਟਾ ਨੂੰ ਬਿਲਕੁਲ ਚੈੱਕ ਕਰਕੇ ਪੇਸ਼ ਕੀਤਾ ਜਾਵੇ ਤਾਂ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਮਹਾਰਾਜਾ ਰਣਜੀਤ ਸਿੰਘ ਕਿੱਡੀ ਵੱਡੀ ਸ਼ਖਸੀਅਤ ਸੀ। ਫਿਰ ਵੀ ਬੇਟਾ ਮੈਂ ਇੱਕ ਇਨਸਾਨ ਹਾਂ, ਮੈਂ ਇੱਕ ਟੀਚਰ ਹੀ ਹਾਂ, ਫਿਰ ਵੀ ਕੋਈ ਕੁਝ ਗਲਤੀ ਹੋ ਜਾਏ ਤੇ ਉਹਦੇ ਲਈ ਸ਼ਮਾ ਚਾਹੂੰਗਾ, ਮਾਫੀ ਚਾਹੂੰਗਾ, ਠੀਕ ਹੈ, ਕਿਉਂਕਿ ਮੈਂ ਵੀ ਇੱਕ ਇਨਸਾਨ ਹਾਂ। ਜਿੰਨੀ ਮੇਰੀ ਨੌਲੇਜ ਹੈ, ਜਿੰਨਾ ਮੇਰਾ ਗਿਆਨ ਹੈ, ਜਿੰਨੀ ਮੇਰੀ ਕਿਤਾਬਾਂ ਮੈਂ ਪੜ੍ਹੀਆਂ, ਉਹਦੇ 'ਚੋਂ ਜੋ ਡਾਟਾ ਮਿਲਿਆ ਉਹ ਮੈਂ ਸਾਰਾ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਕੋਈ ਵੀ ਗੱਲ ਮੇਰੇ ਆਪ ਦੇ ਵੱਲੋਂ ਬਣਾਈ ਗਈ ਨਹੀਂ ਹੈਗੀ, ਠੀਕ ਹੈ। ਮਹਾਰਾਜਾ ਰਣਜੀਤ ਸਿੰਘ ਨੇ 1812 ਦੇ ਵਿੱਚ ਆਪਣੇ ਤੋਪਖਾਨੇ 'ਚ ਸੁਧਾਰ ਕੀਤੇ ਤੇ ਕਿੰਨੇ ਭਾਗਾਂ 'ਚ ਵੰਡਤਾ? ਤਿੰਨ ਭਾਗਾਂ 'ਚ, ਠੀਕ ਹੈ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤੋਪਖਾਨਾ ਏ ਅਸਦੀ। ਤੋਪਖਾਨਾ ਅਸਦੀ ਦਾ ਮਤਲਬ ਇਹ ਸੀਗਾ, ਇਹਦੇ ਵਿੱਚ ਉਹ ਤੋਪ ਹੁੰਦੀਆਂ ਸੀਗੀਆਂ, ਇਹਦੇ ਵਿੱਚ ਉਹ ਤੋਪ ਸੀ ਜਿਨ੍ਹਾਂ ਨੂੰ ਘੋੜੇ ਖਿੱਚਦੇ ਸੀਗੇ। ਜਿਹੜੀ ਤੋਪਾਂ ਨੂੰ ਕੌਣ ਖਿੱਚਦੇ ਸੀਗੇ? ਘੋੜੇ, ਠੀਕ ਹੈ ਜੀ। ਤੋਪਖਾਨਾ ਏ ਸ਼ੁਤਰੀ, ਇਹਦੇ ਵਿੱਚ ਉਹ ਤੋਪ ਸੀਗੀਆਂ ਜਿਨ੍ਹਾਂ ਨੂੰ ਊਠ ਖਿੱਚਦੇ ਸੀਗੇ, ਯਾਨੀ ਕਿ ਬੋਤੇ, ਜਿਹੜੀ ਤੋਪ ਨੂੰ ਬੋਤੇ ਖਿੱਚਦੇ ਸੀਗੇ, ਉਹ ਦੂਜਾ ਭਾਗ ਸੀਗਾ। ਤੀਜਾ ਸੀਗਾ ਤੋਪਖਾਨਾ ਏ ਗਾਵੀ, ਯਾਨੀ ਕਿ ਜਿਹੜੀ ਤੋਪ ਨੂੰ ਬਲਦ ਖਿੱਚਦੇ ਸੀਗੇ, ਬਲਦ। ਤੋਪ ਦੀ ਅੱਡ ਅੱਡ ਕੈਟਾਗਰੀ ਸੀਗੀ, ਅੱਡ ਅੱਡ ਕੈਟਾਗਰੀ ਦੇ ਅਕੋਰਡਿੰਗ ਅੱਡ ਅੱਡ ਜਾਨਵਰ ਉਹਨੂੰ ਖਿੱਚਦੇ ਸੀਗੇ ਵੀ ਕਿਹੜੀ ਤੋਪ ਦੇ ਵਿੱਚ ਕਿੰਨਾ ਭਾਰ ਹੈ ਤੇ ਕਿਹੜਾ ਜਾਨਵਰ ਉਹਨੂੰ ਖਿੱਚ ਸਕਦਾ ਹੈ। ਅੱਜ ਵੀ ਤਾਂ ਹੀ ਹੁੰਦਾ ਹੈ, ਵੱਡੀ ਤੋਪ ਜਿਹੜੀ ਹੁੰਦੀਆਂ ਨੇ ਉਹਨਾਂ ਨੂੰ ਆਰਮੀ ਦੇ ਵੱਡੇ ਟਰੱਕ ਖਿੱਚਦੇ ਨੇ, ਛੋਟੀ ਤੋਪ ਨੂੰ ਛੋਟੇ ਟਰੱਕ ਖਿੱਚਦੇ ਨੇ। ਤੁਸੀਂ ਦੇਖੋ ਕਿੰਨੀ ਤਕੜੀ ਮੈਨੇਜਮੈਂਟ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਜੀ, ਠੀਕ ਹੈ। ਮੇਰੇ ਪਿਆਰੇ ਬੱਚੋ, ਇੱਥੋਂ ਤੱਕ ਦੀ ਗੱਲ ਸਮਝ ਆਈ ਜਾਂ ਨਹੀਂ ਆਈ? ਇਤਿਹਾਸ ਦੇ ਅਨੁਸਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ 282 ਵੱਡੀ ਤੋਪ ਸੀਗੀਆਂ, 282 ਵੱਡੀ ਅਤੇ 280 ਛੋਟੀ ਤੋਪ ਸੀ। 282 ਵੱਡੀ ਤੇ 280 ਛੋਟੀ ਤੋਪ ਸੀ ਤੇ ਤੋਪਖਾਨੇ ਦੇ ਵਿੱਚ ਟੋਟਲ 4535 ਸੈਨਿਕ ਸੀਗੇ।
ਤੋਪਖਾਨੇ ਦੇ ਵਿੱਚ ਟੋਟਲ 4535 ਸੈਨਿਕ ਸੀਗੇ। ਉਮੀਦ ਕਰਦਾ ਤੁਹਾਨੂੰ ਇੱਥੋਂ ਤੱਕ ਦੀ ਕਲਾਸ ਵਧੀਆ ਲੱਗੀ ਹੋਊਗੀ। ਜੇ ਕਲਾਸ ਵਧੀਆ ਲੱਗੀ ਹੈ, ਪੇਜ ਨੂੰ ਫੋਲੋ ਕਰ ਲਿਆ ਜੇ, ਲਾਈਕ ਕਰ ਦਿਆ ਜੇ, ਵੀਡੀਓ ਸ਼ੇਅਰ ਕਰ ਦਿਆ ਜੇ। ਮੈਂ ਆਪਦੀ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਇੱਕ ਇੱਕ ਜਿਹੜਾ ਤੱਥ ਹੈ ਉਹ ਬੱਚਿਆਂ ਦੇ ਸਾਹਮਣੇ ਰੱਖਿਆ ਜਾਵੇ, ਪੰਜਾਬ ਦੇ ਇਤਿਹਾਸ ਦੇ ਬਾਰੇ ਦੱਸਿਆ ਜਾਵੇ ਪੰਜਾਬ ਦੀ ਨੌਜਵਾਨੀ ਨੂੰ। ਫੇਰ ਵੀ ਥੋੜੀ ਜੇ ਗਲਤੀ ਹੋ ਗਈ ਹੋਵੇ ਤੇ ਵੀ ਉਹ ਮਾਫ ਕਰ ਦਿਆ ਜੀ, ਕਿਉਂਕਿ ਮੈਂ ਵੀ ਇੱਕ ਇਨਸਾਨ ਆ। ਠੀਕ ਹੈ, ਅੱਗੇ ਵਧਦੇ ਹਾਂ ਮੇਰੇ ਪਿਆਰੇ ਬੱਚੋ। ਚੌਥਾ ਹਿੱਸਾ ਜਿਹਦੀ ਮੈਂ ਗੱਲ ਕੀਤੀ ਸੀ ਉਹ ਸੀ ਖਾਸ ਸੈਨਾ, ਜਿਹਨੂੰ ਆਖਿਆ ਗਿਆ ਹੈ ਸਪੈਸ਼ਲ ਬ੍ਰਿਗੇਡ। ਕੀ ਆਖਿਆ ਗਿਆ ਹੈ? Special brigade. ਠੀਕ ਹੈ ਵੀ, ਫੌਜ ਏ ਖਾਸ, ਫੌਜ ਏ ਖਾਸ। ਇੱਕ ਗੱਲ ਹੋਰ ਯਾਦ ਰੱਖਿਆ ਜੇ, ਮੈਂ ਤੋਪ ਦੇ ਬਾਰੇ ਗੱਲ ਦੱਸਣਾ ਭੁੱਲ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਤੋਪ ਦੀ ਰੈਜੀਮੈਂਟ ਸੀ ਨਾ, ਤੋਪ ਦੀ ਇੱਕ ਰੈਜੀਮੈਂਟ ਵਿੱਚ 24 ਤੋਪ ਹੁੰਦੀਆਂ ਸੀ। ਯਾਦ ਰੱਖਿਆ ਜੀ, ਇੱਕ ਰੈਜੀਮੈਂਟ ਵਿੱਚ ਕਿੰਨੀ ਤੋਪ ਸੀਗੀ? 24। ਅੱਗੇ ਗੱਲ ਕਰਾਂਗੇ ਫੌਜ ਏ ਖਾਸ ਸਪੈਸ਼ਲ ਬ੍ਰਿਗੇਡ ਦੀ। ਸਪੈਸ਼ਲ ਬ੍ਰਿਗੇਡ ਦੇ ਵਿੱਚ 4 ਬਟਾਲੀਅਨ, ਯਾਦ ਰੱਖਿਆ ਜੀ, 4 ਬਟਾਲੀਅਨ। 4 ਬਟਾਲੀਅਨ ਕਿਹਦੀ ਹੁੰਦੀ ਸੀਗੀ? ਪੈਦਲ ਸੈਨਾ ਦੀ। ਸਟਾਰਟਿੰਗ 'ਚ ਮੈਂ ਦੱਸਿਆ ਹੀ ਹੈ ਨਾ, ਇੱਕ ਬਟਾਲੀਅਨ 'ਚ ਕਿੰਨੇ ਬੰਦੇ ਸੀਗੇ? 800। ਤੇ ਸਪੈਸ਼ਲ ਦੇ ਵਿੱਚ ਕੀ ਹੁੰਦਾ ਸੀਗਾ? ਸਪੈਸ਼ਲ ਦੇ ਵਿੱਚ ਮੇਰੇ ਪਿਆਰੇ ਬੱਚੋ, ਸਪੈਸ਼ਲ ਦੇ ਵਿੱਚ ਮੇਰੇ ਪਿਆਰੇ ਬੱਚੋ ਯਾਦ ਰੱਖਿਆ ਜੇ, ਪੈਦਲ ਸੈਨਾ ਦੀ ਕਿੰਨੀ ਬਟਾਲੀਅਨ ਹੁੰਦੀ ਸੀਗੀ? 4। ਠੀਕ ਹੈ ਜੀ, ਕਿੰਨੀ ਬਟਾਲੀਅਨ ਹੁੰਦੀ ਸੀਗੀ? 4। ਕਿੰਨੀ ਬਟਾਲੀਅਨ ਹੁੰਦੀ ਸੀਗੀ? 4 ਬਟਾਲੀਅਨ ਹੁੰਦੀ ਸੀਗੀ। ਕਿਹਦੀ? ਪੈਦਲ ਸੈਨਾ ਦੀ। ਠੀਕ ਹੈ ਵੀ, ਰੱਖ ਲੋਗੇ ਯਾਰ। ਘੋੜਸਵਾਰ ਦੀ 3 ਰੈਜੀਮੈਂਟ ਹੁੰਦੀ ਸੀ। ਘੋੜਸਵਾਰ ਦੀ ਕਿੰਨੀ ਰੈਜੀਮੈਂਟ ਹੁੰਦੀ ਸੀਗੀ? 3। ਤੇ ਆਰਟੀਲਰੀ ਦੀ 24 ਤੋਪ ਹੁੰਦੀ ਸੀ। ਇਹਨਾਂ ਨੂੰ ਮਿਲਾ ਕੇ ਕੀ ਬਣਦਾ ਸੀਗਾ? ਇਹਨਾਂ ਨੂੰ ਮਿਲਾ ਕੇ ਬਣਦੀ ਸੀਗੀ ਸਪੈਸ਼ਲ ਫੌਜ। ਸਪੈਸ਼ਲ ਫੌਜ ਦੇ ਵਿੱਚ 4 ਬਟਾਲੀਅਨ ਪੈਦਲ ਸੈਨਾ ਦੀ, 3 ਰੈਜੀਮੈਂਟ ਘੋੜਸਵਾਰਾਂ ਦੀ ਤੇ 24 ਤੋਪ, ਤੇ 24 ਤੋਪ ਦੀ ਇੱਕ ਆਰਟੀਲਰੀ ਦੀ ਕੀ ਬਣਦੀ ਸੀਗੀ? ਰੈਜੀਮੈਂਟ। ਤੇ ਇਹ ਸੀਗੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਬਾਰੇ ਜਾਣਕਾਰੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਸਪੈਸ਼ਲ ਫੌਜ ਸੀ। ਅੱਜ ਦੀ ਵੀਡੀਓ ਬੱਚੋ ਤੁਹਾਨੂੰ ਕਿਵੇਂ ਲੱਗੀ ਪੰਜਾਬ ਜੀਕੇ ਦੀ, ਖਾਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸੈਨਾ ਬਾਰੇ ਹੈ, ਉਹ ਜ਼ਰੂਰ ਦੱਸਿਆ ਜੀ ਕਮੈਂਟ ਕਰਕੇ। ਜਿਹੜੇ ਬੱਚੇ ਪੰਜਾਬ ਪੁਲਿਸ ਜਾਂ ਕੋਈ ਹੋਰ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ, ਰੇਲਵੇ ਪੁਲਿਸ, ਉਹ ਸਾਡੇ ਨਾਲ ਜੁੜ ਸਕਦੇ ਨੇ ਆਨਲਾਈਨ ਤੇ ਆਫਲਾਈਨ। ਸਕਰੀਨ ਤੇ ਚੱਲ ਰਿਹਾ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ। ਤੇ ਕਿਸੇ ਨੂੰ ਲੱਗਿਆ ਹੋਵੇ ਕਿ ਥੋੜਾ ਜਿਹਾ ਡਾਟਾ ਗਲਤ ਹੈ ਤੇ ਉਹ ਕੋਈ ਗੱਲ ਨਹੀਂ, ਕਿਉਂਕਿ ਅੱਡ ਅੱਡ ਕਿਤਾਬਾਂ ਦੇ ਵਿੱਚ ਅੱਡ ਅੱਡ ਡਾਟਾ ਹੁੰਦਾ ਹੈ। ਫਿਰ ਵੀ ਮੈਂ ਮੇਰੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਸਹੀ ਡਾਟਾ, ਇਤਿਹਾਸ ਦੀ ਸਹੀ ਜਾਣਕਾਰੀ ਜਿਹੜੀ ਹੈ ਉਹ ਪੰਜਾਬ ਦੇ ਜਵਾਕਾਂ ਤੱਕ ਪਹੁੰਚਾਈ ਜਾਵੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।